ਚੋਰ ਚੋਰੀ ਕਰਕੇ ਭੱਜਿਆ ਤੇ ਰੋਲਾ ਪੈ ਗਿਆ ਚੋਰ ਇੰਨਾ ਸ਼ਕਤਰ ਸੀ ਕਿ ਜਾਨ ਲੱਗਿਆ ਬਾਹਰੋਂ ਘਰ ਦਾ ਦਰਵਾਜ਼ਾ ਬੰਦ ਕਰਕੇ ਚਲਾ ਗਿਆ ਸੀਸੀਟੀਵੀ ਵਿੱਚ ਨਜ਼ਰ ਆ ਰਿਹਾ ਹੈ ਚੋਰ ਚੋਰਾਂ ਦੇ ਹਾਲਾਤ ਦੇਖੋ ਕਿ ਕਿਵੇਂ ਹੁਣ ਚੋਰ ਦਿਨ ਦਿਹਾੜੇ ਮਜ਼ਦੂਰ ਲੋਕਾਂ ਨੂੰ ਵੀ ਨਹੀਂ ਬਖਸ਼ ਰਹੇ ਬਟਾਲਾ ਦੇ ਸਿੱਖੜੇ ਮੋਹੱਲੇ ਦੇ ਰਹਿਣ ਵਾਲੇ ਵਿਅਕਤੀ ਜੋ ਕਿ ਸਬਜ਼ੀ ਦੀ ਰੇੜੀ ਲਗਾਉਂਦਾ ਸੀ ਉਸਦੇ ਘਰ ਬੀਤੀ ਦੇਰ ਰਾਤ ਚੋਰ ਆਇਆ ਉਸਦੀ ਪੈਂਟ ਦੇ ਵਿੱਚੋਂ ਪੈਸੇ ਕੱਢੇ ਮੋਬਾਈਲ ਚੁੱਕਿਆ ਤੇ ਜਦੋਂ ਫਰਾਰ ਹੋਣ ਲੱਗਾ ਤੇ ਪੱਖੇ ਵਿੱਚ ਵੱਜਿਆ ਜਿਸ ਕਰਕੇ ਪਰਿਵਾਰਕ ਮੈਂਬਰਾਂ ਦੀ ਜਾਗ ਖੁੱਲੀ ਜਦੋਂ ਉਹਨਾਂ ਨੇ ਰੋਲਾ ਪਾਇਆ ਤਾਂ ਚੋਰ ਇਨਾ ਛਾਤਰ ਸੀ ਕਿ ਬਾਹਰੋਂ ਦਰਵਾਜ਼ਾ ਬੰਦ ਕਰਕੇ ਫਰਾਰ ਹੋ ਗਿਆ ਪੁਲਿਸ ਜਾਂਚ ਕਰ ਰਹੀ ਹੈ ਸੀਸੀਟੀਵੀ ਖੰਗਾਲੇ ਜਾ ਰਹੇ ਨੇ ਔਰ ਪੁਲਿਸ ਦਾ ਕਹਿਣਾ ਹੈ ਕਿ ਬਹੁਤ ਜਲਦ ਚੋਰ ਫੜ ਲਏ ਜਾਣਗੇ ਦੂਸਰੇ ਪਾਸੇ ਜਿਸ ਦੀ ਚੋਰੀ ਹੋਈ ਉਸ ਦਾ ਕਹਿਣਾ ਸੀ ਕਿ ਉਸ ਨੇ ਆਪਣੇ ਆਰਤੀ ਨੂੰ ਪੈਸੇ ਦੇਣ ਲਈ ਰੱਖੇ ਸੀ ਦਾ 10 ਰੁਪਏ ਇਕੱਠੇ ਕਰਦਾ ਹਾਂ ਮੈਂ ਸਬਜ਼ੀ ਵੇਚ ਕੇ ਪਰ ਚੋਰਾਂ ਨੇ ਉਹ ਵੀ ਨਹੀਂ ਬਖਸ਼ੇ ਮੇਰਾ 10000 ਰੁਪਿਆ ਔਰ ਮੋਬਾਈਲ ਫੋਨ ਲੈ ਕੇ ਚੋਰ ਫਰਾਰ ਹੋ ਗਏ ਵਰਿੰਦਰ ਕੁਮਾਰ ਕੀ ਹੋਇਆ? ਡਰੀ ਹੋਈ ਜੀ ਕਿਦਾਂ? ਇਹ ਰਾਤ ਦੇ 2:00 ਵਜੇ ਕੋਈ 20 ਮਿੰਟ ਦੀ ਗੱਲ ਅਸੀਂ ਰੋਟੀ ਲਗਾਉਣੀ ਆ ਸਬਜ਼ੀ ਦੀ। ਠੀਕਾ ਉਹ ਬੰਦਾ ਟੱਪਕੇ ਚੜਿਆ ਉੱਪਰ ਨਾਲ ਦੇ ਘਰ ਮਕਾਨ ਬੰਦਾ ਪਿਆ ਸੀ ਕੋਈ। ਉਹ ਉੱਪਰਲੇ ਕਮਰੇ 'ਚ ਗਿਆ ਦਰਵਾਜ਼ਾ ਖੋਲ ਕੇ ਕੁੰਡੀ ਬੰਦ ਹੀ। ਉਹਨੂੰ ਕੁਛ ਨਜ਼ਰ ਨਹੀਂ ਆਇਆ ਉੱਥੇ। ਉਸ ਤੋਂ ਬਾਅਦ ਉਹ نیچے ਉਤਰ ਆਇਆ। نیچے ਉਤਰਿਆ ਤਾਂ ਉੱਥੇ ਕਿੱਲੀ ਨਾਲ ਪੈਂਟ ਟੰਗੀ ਦੇਹੀ। ਹੋਰ ਇਹ ਜੋ ਮੇਰੇ ਪੈਸੇ ਪਏ ਨੇ ਮੈਂ ਪਿਆਜਾ ਵਾਲਿਆਂ ਨੂੰ ਪੈਮਰ ਦੇਣੀ ਸੀ ਤੇਰੀ। ਉਨੇ ਕੈਂਟ ਲਾਈ ਲਿਫਾਫਾ ਘੜਿਆ ਜੇਬ ਚ ਪਾਇਆ ਤੇ ਪੈਂਟ ਛੋੜ ਦਿੱਤੀ ਉੱਥੇ ਉਹ ਪੈਂਟ ਅਜੇ ਤਾਂ ਉੱਥੇ ਪਈ ਦੀ ਆ ਉੱਥੇ ਮੋਬਾਈਲ ਪਿਆ ਰਹੀ ਦਿਵਾਨ ਬਾਕਸ ਦੇ ਉੱਪਰ ਉਹਨਾਂ ਮੋਬਾਈਲ ਚੋਕ ਕੋ ਬੋਝੇ ਪਾਇਆ ਉਹ ਲਗਾ ਨੰਗਾ ਲੱਗੇ ਲੱਗਾ ਰਹੀ ਫਰਾਟ ਉਹ ਫਰਾਟ ਆ ਹੀ ਲ ਗਿਆ ਅਸੀਂ ਮੁੰਡੇ ਨੂੰ ਬਾਅਦ ਤੀ ਮੈਂ ਅੰਗਰੇਜ਼ ਫਰ ਬੰਦਾ ਜਾਇਦਾ ਅਸੀਂ ਲੱਗੇ ਉਹਰੇ ਮਗਰ ਭੱਜਣ ਉਹਨੇ ਫਟਾਫਟ ਅੰਦਰੋਂ ਕੁੰਡੀ ਖੋਲੀ ਤੇ ਬਾਹਰੋਂ ਕੁੰਡਾ ਮਾਰ ਕੇ ਕਿੰਨਾ ਕ ਨੁਕਸਾਨ ਹੋ ਗਿਆ ਨੁਕਸਾਨ ਜੀ ਜੇਬ ਚ 10000 ਰੁਪਏ ਸੀ ਆ ਜਿਹੜਾ ਲੋੰਦੇ ਰਹੀ ਮੰਡੀ ਅਸੀਂ ਰੇੜੀ ਲਗਾਨੀ ਉਹ ਲੱਗੀ ਸਾਹਮਣੇ ਥੋੜੀ ਬਾਅਦ ਮੀਂਹ ਦਾ ਦਾਦਾ ਵੀ ਰੁਪਏ ਇਕੱਠੇ ਕਰਕੇ ਤੇ ਨਾਲ ਮੋਬਾਈਲ ਸੀ ਆ ਗੱਲ ਤੇ ਆ ਬਾਤ ਉਸ ਤਰ੍ਹਾਂ ਸਾਨੂੰ 11 12 ਵਜ ਜਾਂਦੇ ਨੇ ਹੁੰਦੇ ਰਾਤ ਨੂੰ ਇਹ 40 45 ਸਾਲ ਦੇ ਪਹਿਲਾ ਚਾਈ ਸਾ ਮੇਰਾ ਗੁਰਮੀਤ ਸਿੰਘ ਹੈ ਜੀ ਕੀ ਦੇਖਿਆ ਜੀ ਇੱਥੇ ਦੇਖਿਆ ਇਹਨਾਂ ਜਿਹੜੇ ਘਰਾਂ ਤੇ ਚੋਰੀ ਹੋਈ ਆ ਇਹਨਾਂ ਦੇ ਲਾਗੇ ਮਕਾਨ ਬਣ ਗਿਆ ਇੱਕ ਨਵਾਂ ਉਧਰੋਂ ਪੌੜੀ ਵੀ ਲੱਗੀ ਆ ਦਵਾਰ ਦੇ ਨਾਲ ਇਹ ਪੌੜੀ ਥਾਣੀ ਉਹ ਚੜਿਆ ਵਾ ਜਿਹੜਾ ਦੋਸ਼ੀ ਆ ਚੜ ਕੇ ਤੇ ਨਾਲ ਹੀ ਇਹਨਾਂ ਦਾ ਮਕਾਨ ਆ ਕੰਧ ਛਾਂਜੀ ਆ ਉਹ ਉਥੋਂ ਪੈਰ ਰੱਖ ਕੇ ਤੇ ਇਹਨਾਂ ਦੇ ਉੱਤੇ ਚੜ ਗਿਆ ਵਾ ਉੱਤੇ ਚੜਨ ਤੋਂ ਬਾਅਦ ਉਹ ਪਹਿਲਾਂ ਉੱਪਰਲਾ ਕਮਰਾ ਖੋਲਿਆ ਉਥੋਂ ਮੁੜ ਕੇ ਪੌੜੀਆਂ ਰਾਹੀਂ ਥੱਲੇ ਆ ਗਿਆ ਥੱਲੇ ਇੱਕ ਕਮਰੇ 'ਚ ਇਸ਼ਾਰੇ ਪਰਿਵਾਰ ਸੁਤਾ ਸੀ ਤੇ ਲੱਗੇ ਇਹਨਾਂ ਦੇ ਫਾਦਰ ਸਾਹਿਬ ਦੀ ਪੈਂਟ ਚੰਗੀ ਸੀ ਉਹਦੇ ਵਿੱਚ ਪੈਸੇ ਸੀ ਉਹ ਪੈਸੇ ਕੱਢ ਕੇ ਤੇ ਨਾਲ ਹੀ ਇਹਨਾਂ ਦਾ ਇੱਕ ਮੋਬਾਈਲ ਹੀ ਗੜਤੇ ਪਿਆ ਉਹ ਮੋਬਾਈਲ ਲੈ ਕੇ ਤੇ ਮੁੜ ਕੇ ਰਫੂ ਚੱਕਰ ਹੋ ਗਿਆ ਦਰਵਾਜਾ ਖੋਲ ਕੇ ਭਜਦਾ ਭਜਦਾ ਮੁੜ ਕੇ ਬਾਹਰੋਂ ਹੁੰਡਾ ਮਾਰ ਗਿਆ ਜਦੋਂ ਕੋ ਨੂੰ ਇਹਨਾਂ ਨੂੰ ਪਤਾ ਲੱਗਾ ਵਾ ਮਗਰ ਭੱਜੇ ਆ ਪਰ ਨਹੀਂ ਪਤਾ ਨਹੀਂ ਲੱਗਿਆ ਇਹਦੀ ਕਾਰਵਾਈ ਕਰਨ ਦੇ ਆਸ-ਪਾਸ ਦੇ ਕੈਮਰੇ ਚੈੱਕ ਕਰ ਰਹੇ ਆ ਇੱਕ ਕੈਮਰੇ ਤੋਂ ਥੋੜਾ ਜਿਹਾ ਸਬੂਤ ਮਿਲਿਆ ਵਾ ਪਰ ਅਜੇ ਉਹ ਕਲੀਅਰ ਨਹੀਂ ਹੋ ਰਿਹਾ ਤੇ ਇੱਕ ਦੋ ਕੈਮਰੇ ਹੋਰ ਲਾਗੇ ਉਹ ਵੀ ਚੈੱਕ ਕਰਦੇ ਆ